ਤੁਸੀਂ ਪੁਰਾਣੀਆਂ ਸਰਕਾਰਾਂ ਦੇਖੀਆਂ ਵੀ ਕਿਹਨੇ ਤੁਹਾਡੇ ਪਿੰਡ 'ਚ ਕੀ ਦਿੱਤਾ। ਆਪਣੀ ਸਰਕਾਰ ਬਣਨ ਤੋਂ ਪਹਿਲਾਂ ਆ ਤੁਹਾਡੇ ਛੱਪੜਾਂ ਦੇ ਕੀ ਹਾਲਾਤ ਸੀ? ਚਲੋ ਤੁਹਾਨੂੰ ਕਹਿਣਾ, ਮਸਾਂ ਪੈਂਤੀ ਸਾਲ ਬਾਅਦ ਆਪਣੀਆਂ ਤਾਰਾਂ ਗ੍ਰਿਡ ਨਾਲ ਜੁੜੀਆਂ। ਮੈਂ ਨਹੀਂ ਕਹਿੰਦਾ ਮੈਂ ਤੁਹਾਡਾ ਕਰਜ਼ ਲਾਹ ਸਕਦਾ, ਕਿਉਂਕਿ ਮੀਤ ਨੇ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬਾਈ ਮੀਤ ਹੇਅਰ, ਬਾਈ ਮੀਤ ਹੇਅਰ, ਹਰਿੰਦਰ ਸਿੰਘ ਧਾਲੀਵਾਲ। ਸੋ ਮੈਂ ਹੁਣ ਬੇਨਤੀ ਕਰੂੰਗਾ ਐਮਪੀ ਸਾਹਿਬ ਨੂੰ ਕਿ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਪਿੰਡ ਫਰਵਾਹੀ ਦੇ ਸਾਰੇ ਮੇਰੇ ਬਹੁਤ ਸਤਿਕਾਰਯੋਗ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੀਆਂ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਵਾਹੀ ਵਾਲਿਓ, ਤੁਸੀਂ ਹਮੇਸ਼ਾ ਬਹੁਤ ਪਿਆਰ ਮੈਨੂੰ, ਬਹੁਤ ਸਤਿਕਾਰ ਇਸ ਨਗਰ ਦੇ ਵਿੱਚੋਂ ਮੈਨੂੰ ਮਿਲਿਆ, ਪਰ ਮੇਰੇ ਕੋਲੇ ਵੀ ਜਦੋਂ ਤਾਕਤ ਆਈ, ਮੈਂ ਨਹੀਂ ਕਹਿੰਦਾ ਮੈਂ ਤੁਹਾਡਾ ਕਰਜ਼ ਲਾਹ ਸਕਦਾ, ਕਿਉਂਕਿ ਮੀਤ ਨੇ ਕਦੇ ਸ਼ਰਾਬ ਨਹੀਂ ਵੰਡੀ, ਕਦੇ ਪੈਸਾ ਨਹੀਂ ਵੰਡਿਆ, ਤੇ ਤੁਸੀਂ ਹਜ਼ਾਰਾਂ ਕਰੋੜਾਂ ਦੇ ਮਾਲਕਾਂ ਦੇ ਵਿਰੁੱਧ ਜਦੋਂ ਵੀ ਮੈਂ ਲੜਾਈ ਲੜੀ ਹੈ, ਤੁਸੀਂ ਕਦੇ ਆਪਣੇ ਪੁੱਤ ਦੀ ਕਦੇ ਪਿੱਠ ਨਹੀਂ ਲੱਗਣ ਦਿੱਤੀ। ਹਮੇਸ਼ਾ ਇਸ ਨਗਰ ਨੇ ਮੈਨੂੰ ਜਿਤਾ ਕੇ ਭੇਜਿਆ। ਪਰ ਆਪਣੇ ਵੱਲੋਂ ਜੋ ਮੈਂ ਪਹਿਲਾਂ ਕਿਹਾ, ਮੈਂ ਤੁਹਾਡਾ ਕਰਜ਼ ਤਾਂ ਨਹੀਂ ਲਾਹ ਸਕਦਾ, ਪਰ ਮੇਰੇ ਹੱਥ ਜਦੋਂ ਢਾਈ ਸਾਲ ਪਹਿਲਾਂ ਸਰਕਾਰ ਬਣੀ, ਤਾਕਤ ਆਈ, ਤੁਸੀਂ ਸਾਰੇ ਇੱਥੇ ਨਗਰ ਵਾਲੇ ਬੈਠੇ, ਤੁਸੀਂ ਪੁਰਾਣੀਆਂ ਸਰਕਾਰਾਂ ਦੇਖੀਆਂ ਵੀ ਕਿਹਨੇ ਤੁਹਾਡੇ ਪਿੰਡ 'ਚ ਕੀ ਦਿੱਤਾ। ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਪਹਿਲੇ ਸਿਰਫ ਢਾਈ ਸਾਲ 'ਚ ਤੇਰਾਂ ਕਰੋੜ ਰੁਪਈਆ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਹੈ, ਤੇ ਕਿਸੇ ਸਰਕਾਰ ਨੇ ਇੱਥੇ ਇਹਦਾ ਦਸਵਾਂ ਹਿੱਸਾ ਵੀ ਦਿੱਤਾ ਹੋਵੇ, ਮੈਂ ਤੁਹਾਨੂੰ ਵੋਟਾਂ ਨੂੰ ਨਹੀਂ ਕਹਿੰਦਾ, ਇਹਦਾ ਦਸਵਾਂ ਹਿੱਸਾ। ਆ ਪੰਜ ਸਾਲ ਪਹਿਲਾਂ ਕਾਂਗਰਸ ਲੰਘ ਕੇ ਗਈ ਆ, ਉਹਨਾਂ ਦੇ ਉਮੀਦਵਾਰ ਨੇ ਆਉਣਾ, ਠੀਕ ਹੈ, ਸਾਨੂੰ ਜ਼ਰੂਰ ਭੰਡ ਲਓ, ਪਰ ਤੁਸੀਂ ਪੰਜ ਸਾਲ 'ਚ ਫਰਵਾਹੀ ਲਈ ਕੀ ਦਿੱਤਾ? ਛੇ ਕਰੋੜ ਦਾ ਤਾਂ ਤੁਹਾਡੇ ਗ੍ਰਿਡ ਹੈ ਜਿਹੜਾ ਮੈਂ ਪਾਸ ਕਰਵਾ ਕੇ ਲਿਆ ਆ। ਤੁਹਾਡੀਆਂ ਪਾਈਪਲਾਈਨਾਂ ਨੂੰ, ਪਾਈਪਲਾਈਨਾਂ ਦਾ ਉਹ ਕੰਮ ਹੈ ਜਿਹੜਾ ਮੇਰੇ ਕੋਲੇ ਕਦੇ ਕੋਈ ਮੰਗ ਪੱਤਰ ਵੀ ਲੈ ਕੇ ਆਇਆ। ਹੁਣ ਤਾਂ ਚਲੋ ਜਿਹਦੇ ਅੱਗੇ ਕੋਈ ਬ੍ਰਾਂਚਾਂ ਲੈ ਗਈਆਂ, ਉਹ ਜ਼ਰੂਰ ਆਉਂਦੇ ਆ, ਕਰੋੜਾਂ ਰੁਪਏ ਦੀ ਪਾਈਪਲਾਈਨ ਤੁਹਾਡੇ ਪਿੰਡ ਪਈ ਤੇ ਇਕੱਲੇ ਤੁਹਾਡੇ ਪਿੰਡ ਦੀ, ਆਪਣੇ ਜ਼ਿਲ੍ਹੇ 'ਚ, ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਤਿੰਨ ਸੌ ਰੁਪਈਆ ਨਹਿਰੀ ਮਹਿਕਮੇ ਦਾ ਨਹੀਂ ਸੀ ਦਿੱਤਾ, ਮੈਂ ਤਿੰਨ ਸੌ ਕਰੋੜ ਰੁਪਈਆ ਬਰਨਾਲੇ ਜ਼ਿਲ੍ਹੇ 'ਚ ਪਿਛਲੇ ਦੋ ਸਾਲਾਂ 'ਚ ਇਕੱਲੇ ਨਹਿਰੀ ਮਹਿਕਮੇ ਦਾ ਲੈ ਕੇ ਆਇਆ। ਲੈ ਕੇ ਤਾਂ ਆਇਆ ਜੇ ਭਾਈ ਮੇਰੇ ਰੂਪ ਦੇ ਵਿੱਚ ਬਰਨਾਲੇ ਨੂੰ ਸੂਬਾ ਸਰਕਾਰ ਦੇ ਵਿੱਚ ਪੈਂਤੀ ਸਾਲਾਂ ਬਾਅਦ ਨੁਮਾਇੰਦਗੀ ਮਿਲੀ। ਨਹੀਂ ਬਰਨਾਲੇ ਹੀ ਹੁੰਦਾ ਸੀ ਜਿਹਦੀ ਸਰਕਾਰ ਐਮਐਲਏ ਉਦੋਂ ਉਲਟ, ਜੇ ਅਕਾਲੀ ਦਲ ਦੀ ਸਰਕਾਰ ਕਾਂਗਰਸ ਦਾ ਐਮਐਲਏ, ਕਾਂਗਰਸ ਦੀ ਸਰਕਾਰ ਅਕਾਲੀ ਦਲ ਦਾ ਐਮਐਲਏ। ਇਸੇ ਕਰਕੇ ਇਹ ਮੰਨੋ ਵੀ ਪੈਂਤੀ ਸਾਲ ਆਪਾਂ ਪਿੱਛੇ ਰਹਿ ਗਏ। ਆਪਣੀ ਸਰਕਾਰ ਬਣਨ ਤੋਂ ਪਹਿਲਾਂ ਆ ਤੁਹਾਡੇ ਛੱਪੜਾਂ ਦੇ ਕੀ ਹਾਲਾਤ ਸੀ, ਜਿਹੜੇ ਅੱਡੇ ਤੇ ਆ ਬਾਬਾ ਥੰਮਣ ਸਿੰਘ ਦਾ ਡੇਰੇ ਦੇ ਸਾਹਮਣੇ, ਖੱਬੇ ਹੱਥ ਵੀ ਦੇਖ ਲਓ, ਸੱਜੇ ਹੱਥ ਵੀ ਦੇਖ ਲਓ, ਕੱਲੇ ਤੁਹਾਡੇ ਪਿੰਡ ਦੇ ਨਹੀਂ ਆ, ਤੁਸੀਂ ਜਾਓ ਰਾਜਗੜ੍ਹ ਨੂੰ, ਉੱਥੇ ਕੀ ਹਾਲਾਤ ਸੀ, ਤੁਸੀਂ ਜਾਓ ਅੱਗੇ ਉਪਲੀ ਨੂੰ, ਸਾਰੇ ਪਿੰਡਾਂ 'ਚ ਪਿਛਲੀ ਸਰਕਾਰ 'ਚ ਇੱਕ ਵੀ ਛੱਪੜ ਹੋਇਆ ਹੋਵੇ ਤੇ ਮੈਂ ਤੁਹਾਡੇ ਤਿੰਨ ਛੱਪੜਾਂ ਨੂੰ ਪੈਸੇ ਦਿੱਤੇ ਆ, ਕਿਸੇ ਚਾਲੀ ਲੱਖ, ਕਿਸੇ ਸੱਤਰ ਲੱਖ, ਕਰੋੜਾਂ ਰੁਪਈਆ ਇਕੱਲਾ ਫਰਵਾਹੀ ਦੇ ਛੱਪੜਾਂ ਨੂੰ ਦਿੱਤਾ। ਆਈ ਆ ਗਲੀਆਂ ਨਾਲੀਆਂ ਲਈ ਕਿੰਨੇ ਆਇਆ? ਪਚਵੰਜਾ ਲੱਖ ਰੁਪਈਆ ਹੋਣੇ ਕੱਲੀਆਂ ਗਲੀਆਂ ਨਾਲੀਆਂ ਨੂੰ ਦਿੱਤਾ। ਨਹੀਂ ਪੰਜਾਂ ਸਾਲਾਂ ਦੀ ਸਰਕਾਰ 'ਚ ਵੀ ਫਰਵਾਹੀ ਪਿੰਡ ਨੂੰ ਮੈਨੂੰ ਲੱਗਦਾ ਕਦੇ ਪੰਜਾਹ ਲੱਖ ਰੁਪਈਆ ਵੀ ਆਇਆ ਹੋਣਾ। ਇਹ ਭਾਈ ਸਾਰਾ ਕੁਝ ਤਾਂ ਹੀ ਹੋਇਆ ਜੇ ਪੈਂਤੀਆਂ ਸਾਲਾਂ ਬਾਅਦ ਜਾ ਕੇ ਤੁਹਾਡੇ ਬਰਨਾਲੇ ਦਾ ਮੁੰਡਾ, ਤੁਹਾਡੇ ਬਰਨਾਲੇ ਦਾ ਪੁੱਤ ਜਾ ਕੇ ਸਰਕਾਰ 'ਚ ਬੈਠਾ, ਸਾਨੂੰ ਸਰਕਾਰ ਦੀ ਨੁਮਾਇੰਦਗੀ ਮਿਲੀ। ਇਸੇ ਕਰਕੇ ਇੰਨੇ ਪੈਸੇ ਆ ਜਿਹੜੇ ਆ ਗਏ। ਨਹੀਂ ਇਹ ਠੀਕ ਹੈ ਕਿ ਸਰੀ ਗਿਆ ਤਾਂ ਆਪਾਂ ਕੋਈ ਕੰਮ ਕਰਾਵਾਂਗੇ ਹਰਿੰਦਰ ਧਾਲੀਵਾਲ ਤੋਂ ਬਾਹਰ ਫੜ ਕੇ, ਜੇ ਕੋਈ ਹੋਰ ਆ ਗਿਆ ਉਹਦੀ ਤਨਖਾਹ ਤਾਂ ਜ਼ਰੂਰ ਲੱਗ ਜੂ, ਪਰ ਇੱਕੋ ਗੱਲ ਕਹਿ ਕੇ ਉਹਦਾ ਸਰਜਾ ਕਰਨਾ ਵੀ ਯਾਰ ਮੈਂ ਕੀ ਕਰਾਂ, ਮੇਰੀ ਕਿਹੜਾ ਸਰਕਾਰ ਹੈ, ਮੇਰਾ ਤਾਂ ਥਾਣੇਦਾਰ ਫੋਨ ਨਹੀਂ ਚੱਕਦਾ, ਮੈਂ ਤੁਹਾਨੂੰ ਫੰਡ ਕਿੱਥੋਂ ਲਿਆਦਾ। ਸੋ ਇਸੇ ਕਰਕੇ ਮੈਂ ਉਮੀਦ ਕਰਦਾ ਵੀ ਭਾਈ ਸਾਰਿਆਂ ਨੂੰ ਇਹ ਗੱਲਾਂ ਜਿਹੜੀਆਂ ਸਮਝ ਆ ਰਹੀਆਂ ਹੋਣਗੀਆਂ। ਹੁਣ ਆਪਣਾ ਘਰੇ ਬਲਬ ਲੱਗਿਆ ਹੁੰਦਾ, ਕਦੇ ਫਿਊਜ਼ ਹੋ ਜੇ ਆਪਾਂ ਨਵਾਂ ਲੈ ਕੇ ਆਉਣਾ ਦੁਕਾਨ ਤੋਂ ਲਿਆ ਕੇ ਉਹ ਹੋਲਡਰ ਦੇ ਵਿੱਚ ਫਸਾ ਦਿੰਦੇ ਆ ਨਾ ਬਾਪੂ। ਉਸ ਤੋਂ ਬਾਅਦ ਜਦੋਂ ਸਵਿੱਚ ਦੱਬਦੇ ਆ ਤਾਂ ਬਲਬ ਚਾਲੂ ਹੋ ਜਾਂਦਾ। ਉਹ ਬਲਬ ਦੀ ਆਪਦੀ ਤਾਕਤ ਨਹੀਂ ਹੁੰਦੀ ਜਿਹੜੀ ਉਹਦੇ 'ਚ ਚਾਨਣ ਕਰਦੀ ਹੈ। ਆ ਚੱਲ ਰਿਹਾ ਸਾਹਮਣੇ, ਇਹ ਤਾਕਤ ਬਲਬ ਦੀ ਆਪਦੀ ਨਹੀਂ, ਤਾਕਤ ਤਾਂ ਕਰੰਟ ਦੀ ਹੈ ਜਿਹੜਾ ਇਹਦੇ ਚ ਆ ਰਿਹਾ, ਇਸੇ ਦੀ ਆ ਨਾ। ਇਹ ਕਰੰਟ ਕਿੱਥੋਂ ਆਉਂਦਾ? ਆ ਤਾਰਾਂ ਦੇ ਰਾਹੀਂ ਜਿਹੜੀਆਂ ਖੰਭਿਆਂ ਦੇ ਰਾਹੀਂ ਜਾਂਦੀਆਂ ਗ੍ਰਿਡ ਚੋਂ। ਜਦੋਂ ਸਵਿੱਚ ਔਨ ਕਰਦੇ ਆ ਇਹ ਸਿੱਧਾ ਜਾ ਕੇ ਗ੍ਰਿਡ ਨਾਲ ਇਹਦਾ ਕਨੈਕਸ਼ਨ ਜੁੜ ਜਾਂਦਾ। ਹੁਣ ਮੈਨੂੰ ਦੱਸੋ ਜੇ ਆ ਬਲਬ ਦੀ ਤਾਰ ਮੈਂ ਪਿੱਛੋਂ ਵੱਢਦਾ ਵਿਚਾਲਿਓ, ਫੇਰ ਸਵਿੱਚ ਔਨ ਕਰੋਗੇ ਚੱਲ ਪਊ?
ਆਜੂ ਕਰੰਟ ਜੇ ਤਾਰ ਵੱਢ ਦਈਏ ਫੇਰ ਭਾਈ ਇਹਨੇ ਚੱਲਣਾ ਨਹੀਂ, ਕਿਉਂਕਿ ਇਹਦਾ ਗ੍ਰਿਡ ਨਾਲੋਂ ਕਨੈਕਸ਼ਨ ਟੁੱਟ ਜੂ, ਇਹ ਬੰਦ ਪਿਆ ਰੂ। ਸੋ ਇਸੇ ਕਰਕੇ ਮੈਂ ਫਰਵਾਹੀ ਵਾਲੋ ਤੁਹਾਨੂੰ ਕਹਿਣਾ, ਮਸਾਂ ਪੈਂਤੀ ਸਾਲ ਬਾਅਦ ਆਪਣੀਆਂ ਤਾਰਾਂ ਗ੍ਰਿਡ ਨਾਲ ਜੁੜੀਆਂ, ਇਹ ਜੁੜੀਆਂ ਰਹਿਣ ਦਿਓ। ਜਿਹੜੇ ਆ ਦੂਜੇ ਸਾਰੇ ਬੱਲਬ ਆ, ਉਹਨਾਂ ਸਾਰਿਆਂ ਦੀਆਂ ਤਾਰਾਂ ਕੱਟੀਆਂ ਹੋਈਆਂ, ਕਿਸੇ ਨੇ ਚਾਨਣ ਨਹੀਂ ਕਰਨਾ। ਜੇ ਗ੍ਰਿਡ ਨਾਲ ਤਾਰਾਂ ਜੁੜੀਆਂ ਤਾਂ ਹਰਿੰਦਰ ਧਾਲੀਵਾਲ ਦੀਆਂ ਜੁੜੀਆਂ, ਇਹੀ ਚਾਨਣ ਕਰੂਗਾ ਆਪਾਂ ਨੂੰ। ਇਹੀ ਜਿਹੜੀਆਂ ਰਹਿੰਦੀਆਂ ਬ੍ਰਾਂਚਾਂ ਨੇ ਤੁਹਾਡੀਆਂ, ਇਸੇ ਨੇ ਪਾਸ ਕਰਾਉਣੀਆਂ। ਜਿਹੜਾ ਰਹਿੰਦਾ ਛੱਪੜਾਂ ਦਾ ਕੰਮ ਇਸੇ ਨੇ ਕਰਾਉਣਾ। ਜਿਹੜੇ ਅਧੂਰੇ ਕੰਮ ਪਿੰਡ ਦੇ ਵਿਕਾਸ ਵਾਲੇ ਰਹਿੰਦੇ ਆ, ਇਸੇ ਨੇ ਕਰਾਉਣਾ। ਬਾਕੀ ਦੇ ਦੇਖੋ ਕਰਕੇ ਕਿ ਸਾਡੇ ਕਰਨੇ ਭਾਈ ਅਸੀਂ ਕੀ ਕਰੀਏ, ਸਾਡੀ ਕਿਹੜਾ ਸਰਕਾਰ ਆ। ਸੋ ਇਸੇ ਕਰਕੇ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਰਕਾਰ ਪਾਸ ਕਰਵਾਏ। ਇੱਕ ਮੈਂ ਖੁੱਡੀ ਕਲਾਂ ਦਾ ਕਰਵਾਇਆ ਤੇ ਇੱਕ ਸੰਘੇੜੇ ਕਰਵਾਇਆ, ਤੇ ਪਿਛਲੀਆਂ ਸਰਕਾਰਾਂ 'ਚ ਇੱਕ ਵੀ ਨਵਾਂ ਗ੍ਰਿਡ ਨਹੀਂ ਪਾਸ ਹੋਇਆ। ਅੱਜ ਮੈਂ ਨਹਿਰੀ ਮਹਿਕਮਾ ਦੱਸਿਆ, ਕਿਹੜਾ ਛੱਪੜ ਤੁਹਾਡੇ ਬਣਿਆ ਪਿਛਲੀ ਸਰਕਾਰਾਂ ਦੇ ਵਿੱਚ? ਜੇ ਨੁਮਾਇੰਦਗੀ ਮਿਲੀ ਆਪਾਂ ਨੂੰ ਤਾਂ ਭਾਈ ਕੰਮ ਹੋਏ। ਸੋ ਇਸੇ ਕਰਕੇ ਮੇਰੀਆਂ ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਇਹ ਗੱਲ ਦੀ ਚਰਚਾ ਜਿੱਥੇ ਸੱਥ 'ਚ ਬੈਠਦੇ ਹੋ ਸਾਰੇ ਕਿਤੇ ਕਰੀਏ ਵੀ ਭਾਈ ਸਰਕਾਰ ਹੈ, ਆਪਾਂ ਕੰਮ ਲੈਣੇ ਆ। ਨਹੀਂ ਸਰਕਾਰ ਕੋਲ ਤਾਂ ਬਾਨਵੇਂ ਐਮਐਲਏ ਆ, ਦੋ ਘੱਟ ਕੇ ਤੋਂ ਵੱਧ ਕੇ ਸਰਕਾਰ ਨੂੰ ਕੀ ਫਰਕ ਪੈਂਦਾ? ਉੱਥੇ ਕਿਹੜਾ ਵੀ ਆਏ ਕਦੋਂ ਘਟਨਾ ਸਰਕਾਰ ਡਿੱਗਦੀ ਹੈ, ਸਰਕਾਰ ਨਵੀਂ ਬਣਦੀ ਹੈ। ਪਰ ਬਰਨਾਲਿਓਂ ਕੌਣ ਜਿੱਤਦਾ, ਕੌਣ ਹਾਰਦਾ, ਇਹਦੇ ਨਾਲ ਫਰਵਾਹੀ ਵਾਲਿਓ ਆਪਾਂ ਨੂੰ ਬਹੁਤ ਫਰਕ ਪੈਣਾ। ਝਾੜੂ ਵਾਲਾ ਤਾਂ ਜਿੱਤੂਗਾ ਭਾਈ, ਵਿਕਾਸ ਕਰਾਊਗਾ, ਤਰੱਕੀ ਕਰਾਊ। ਦੂਜਾ ਜਿੱਦਾਂ ਤਾਂ ਉਹਦੇ ਪੱਲੇ ਕੱਖ ਨਹੀਂ, ਉਹ ਫਿਊਜ਼ ਬੱਲਬ ਹੈ ਜਿਹਨੇ ਚਾਨਣ ਨਹੀਂ ਕਰਨਾ। ਹੁਣ ਚਾਨਣ ਕਰਨਾ ਕਿ ਨਹੀਂ ਕਰਨਾ? ਕਰਨਾ। ਦੋਵੇਂ ਬਾਂਹ ਖੜੀ ਕਰਕੇ ਦੱਸੋ ਵੀ ਚਾਨਣ ਕਰਨਾ। ਜੇ ਚਾਨਣ ਕਰਨਾ ਤਾਂ ਇਕੱਲਾ ਇਹ ਕਰੂਗਾ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇੱਕ ਇੱਕ ਵੋਟ ਹਰਿੰਦਰ ਧਾਲੀਵਾਲ ਜੀ ਨੂੰ, ਜਿਹੜਾ ਸਾਡਾ ਭਰਾ ਬਹੁਤ ਮਿਹਨਤੀ, ਬਹੁਤ ਸ਼ਰੀਫ, ਤੇ ਪਿਛਲੇ ਬਾਰਾਂ ਸਾਲ ਤੋਂ ਆ ਜਿੰਨੇ ਸਾਡੇ ਪਿੰਡਾਂ ਦੇ ਸਾਥੀ ਖੜੇ ਆ, ਮੇਰੇ ਨਾਲ ਕਦੇ ਗੱਲ ਹੁੰਦੀ ਸੀ? ਨਹੀਂ ਹੁੰਦੀ ਸੀ। ਇਹਦੇ ਨਾਲ ਬਹੁਤ ਹੁੰਦੀ ਸੀ। ਆ ਕੁਲਦੀਪ ਵਰਗੇ, ਹੈਪੀ ਵਰਗੇ, ਸੇਖੋਂ ਵਰਗੇ ਨੂੰ ਸਾਰਿਆਂ ਨੂੰ ਪੁੱਛੋ, ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਲਾਲਚ ਤੋਂ ਇਹ ਭਰਾ ਨੇ ਕੰਮ ਕੀਤਾ ਤੇ ਕੰਮ ਜ਼ਿਮੀਂਦਾਰ ਪਰਿਵਾਰ ਦਾ, ਛੋਟੇ ਜ਼ਿਮੀਂਦਾਰ ਪਰਿਵਾਰ ਦਾ ਪੁੱਤ। ਸੋ ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਫਰਵਾਹੀ ਦੀ ਤਰੱਕੀ ਲਈ, ਬਰਨਾਲੇ ਦੀ ਤਰੱਕੀ ਲਈ ਆਪਾਂ ਇੱਕ ਇੱਕ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਪਾਈਏ ਤਾਂ ਕਿ ਇਲਾਕੇ ਦਾ ਜਿਹੜਾ ਵਿਕਾਸ ਹੈ ਹੋ ਸਕੇ। ਸੋ ਇੰਨਾ ਹੀ ਬੇਨਤੀਆਂ ਨਾਲ ਬਹੁਤ ਧੰਨਵਾਦ ਤੇ ਦੋਵੇਂ ਬਾਂਹ ਖੜੀਆਂ ਕਰਕੇ ਇਹ ਵਿਸ਼ਵਾਸ ਦਿਵਾ ਦਿਓ ਭਾਈ ਇੱਕ ਇੱਕ ਵੋਟ ਜਿਹੜੀ ਆਪਾਂ ਪਾਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਛੋਟੇ ਭਰਾ ਹਰਿੰਦਰ ਧਾਲੀਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਸੰਗਤਾਂ ਦੇ ਰੂਬਰੂ ਹੋਣ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਬਾਈ ਕੁਲਦੀਪ ਦਾ ਤੇ ਸਾਡੀ ਪੂਰੀ ਫਰਵਾਹੀ ਦੀ ਟੀਮ ਦਾ, ਬਾਈ ਹੈਪੀ, ਸੰਦੀਪ, ਬਾਬਾ ਜੀ, ਜਿੰਨੀ ਸਾਡੀ ਟੀਮ ਹੈ ਸਾਰੀ ਦਾ, ਕਿਸੇ ਦਾ ਨਾਮ ਰਹਿ ਵੀ ਗਿਆ ਹੋਵੇ ਤਾਂ ਉਹਦੇ ਲਈ ਮਾਫੀ, ਵੀ ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ, ਇਹ ਪ੍ਰੋਗਰਾਮ ਲਿਖਿਆ।
ਬੜੀ ਬਰੀਕੀ ਚ ਬੋਲਦਿਆਂ ਮੀਤ ਬਾਈ ਨੇ ਦੱਸ ਹੀ ਦਿੱਤਾ ਵੀ ਆਪਾਂ ਵੋਟ ਆਉਣ ਵਾਲੀ ਵੀਹ ਤਰੀਕ ਨੂੰ ਕਿਉਂ ਪਾਉਣੀ ਹੈ ਝਾੜੂ ਨੂੰ। ਵੈਸੇ ਤਾਂ ਜੇ ਗੱਲਾਂ ਦੀ ਗੱਲ ਕਰੀਏ ਤਾਂ ਕਹਿੰਦੇ ਹੁੰਦੇ ਆ ਵੀ ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਗਿਆ, ਉਹਨਾਂ ਨੇ ਪੂਰਾ ਹੀ ਦੱਸਤਾ। ਪਰ ਮੇਰਾ ਵੀ ਫਰਜ਼ ਹੈ ਬੇਨਤੀ ਕਰਨ ਦਾ। ਪ੍ਰਚਾਰ ਦਾ ਟਾਈਮ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ, ਕੁਛ ਆ ਕੇ ਚਲੀਆਂ ਗਈਆਂ ਹੋਣਗੀਆਂ, ਕਿਸੇ ਨੇ ਹਜੇ ਆਉਣਾ ਹੈ। ਪਰ ਉਹਨਾਂ ਦੇ ਚੋਣ ਪ੍ਰਚਾਰ ਤੇ ਆਪਣੀ ਪਾਰਟੀ ਦੇ ਚੋਣ ਪ੍ਰਚਾਰ 'ਚ ਫਰਕ ਹੈ। ਆਪਣੀ ਪਾਰਟੀ ਦਾ ਕੋਈ ਵੀ ਬੁਲਾਰਾ ਚਾਹੇ ਇੱਕ ਮਿੰਟ ਲਈ ਬੋਲੇ, ਚਾਹੇ ਅੱਧੇ ਮਿੰਟ ਲਈ ਬੋਲੇ, ਤਾਂ ਉਹ ਕਿਸੇ ਕੰਮ ਦੀ ਗੱਲ ਕਰੂ। ਉਹ ਦੱਸੂ ਵੀ ਪੰਜਾਬ ਦੇ ਵਿੱਚ ਕੀ ਹੋਇਆ, ਉਹ ਦੱਸੂ ਵੀ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗ ਗਏ, ਉਹ ਦੱਸੂ ਵੀ ਖੇਤਾਂ ਵਾਲੀ ਬਿਜਲੀ ਦਿਨੇ ਆਉਣ ਲੱਗ ਗਈ, ਆਉਣ ਵੀ ਅੱਠ ਘੰਟੇ ਤੋਂ ਦਸ ਘੰਟੇ ਲੱਗ ਗਈ। ਉਹ ਦੱਸੂਗਾ ਵੀ ਟੋਲ ਪਲਾਜ਼ੇ ਬੰਦ ਹੋ ਗਏ, ਉਹ ਦੱਸੂਗਾ ਵੀ ਸਕੂਲ ਠੀਕ ਹੋ ਰਹੇ ਹੈ, ਉਹ ਦੱਸੂਗਾ ਵੀ ਨਵੇਂ ਨਹਿਰੀ ਖਾਲ, ਨਵੀਆਂ ਪਾਈਪਲਾਈਨਾਂ ਪਈਆਂ ਨੇ। ਪਰ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਆ, ਉਹ ਸਿਰਫ ਗਾਲਾਂ ਕੱਢਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਕੋਈ ਮੈਨੂੰ ਨਿੰਦੀ ਜਾਊ, ਕੋਈ ਮਾਨ ਸਾਹਿਬ ਨੂੰ ਨਿੰਦ ਦੂ, ਕੋਈ ਆਪਣੀ ਪਾਰਟੀ ਨੂੰ ਨਿੰਦ ਦੂ। ਕੰਮ ਦੀ ਗੱਲ ਉਹਨਾਂ ਤੋਂ ਇੱਕ ਨਹੀਂ ਦੱਸੀ ਜਾਂਦੀ ਵੀ ਤੁਸੀਂ ਪਿਛਲੇ ਸਾਲਾਂ 'ਚ ਭਾਈ ਪੰਜ ਸਾਲਾਂ 'ਚ ਕੀ ਕੀਤਾ, ਉਹੀ ਦੱਸ ਦਿਓ ਵੀ ਫਰਵਾਹੀ ਦੇ ਵਿੱਚ ਕੀ ਕੀਤਾ ਸੀ, ਜਾਂ ਬਰਨਾਲੇ ਦੇ ਵਿੱਚ ਕੀ ਕੀਤਾ ਸੀ, ਜਾਂ ਪੰਜਾਬ ਦੇ ਵਿੱਚ ਕੀ ਕੀਤਾ, ਜਾਂ ਉਦੋਂ ਪਿਛਲੇ ਦਸ ਸਾਲਾਂ 'ਚ ਕੀ ਕੀਤਾ। ਅਸੀਂ ਤਾਂ ਇੰਨੇ ਚਲੋ ਵੀ ਵਿਸ਼ਵਾਸ ਨਾਲ ਲੋਕਾਂ 'ਚ ਖੜ ਕੇ ਕਹਿੰਦੇ ਆ ਵੀ ਜੇ ਇੰਨੇ ਪੈਸੇ ਜਿੰਨੇ ਆਪਣੀ ਸਰਕਾਰ ਨੇ ਢਾਈ ਸਾਲਾਂ 'ਚ ਦੇ ਦੇ, ਤੂੰ ਕੋਈ ਦਸ ਹਿੱਸਾ ਵੀ ਕਿਸੇ ਨੇ ਦਿੱਤੇ ਹੋਣ ਤਾਂ ਭਾਈ ਉਹਨੂੰ ਵੋਟ ਪਾ ਦਿਓ, ਨਹੀਂ ਫਿਰ ਵੋਟ ਦਾ ਦੇ ਹੱਕਦਾਰ ਆਪਾਂ। ਸੋ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਬੜੇ ਸਮਝਦਾਰ ਹੋ। ਪਹਿਲਾਂ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਇਲੈਕਸ਼ਨਾਂ ਲੜਨ ਲੱਗੀ ਆ ਪੰਜਾਬ 'ਚ, ਤਾਂ ਫਰਵਾਹੀ ਵਾਲੇ ਤੁਸੀਂ ਕਦੀ ਵੋਟ ਨਹੀਂ ਇੱਥੋਂ ਕੱਢਣ ਦਿੱਤੀ, ਸਦਾ ਹੀ ਅੱਧੀ ਤੋਂ ਵੱਧ ਵੋਟ ਕੱਢ ਕੇ ਭੇਜਦੇ ਹੋ। ਤਾਂ ਬਜ਼ੁਰਗਾਂ ਅੱਗੇ, ਭਰਾਵਾਂ, ਨੌਜਵਾਨ ਵੀਰਾਂ ਅੱਗੇ, ਮਾਤਾਵਾਂ, ਭੈਣਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਉਣ ਵਾਲੀ ਵੀਹ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਹੈਗਾ ਪਹਿਲੇ ਨੰਬਰ ਤੇ, ਆਪਾਂ ਰਿਜ਼ਲਟ 'ਚ ਵੀ ਪਹਿਲੇ ਨੰਬਰ ਤੇ ਹੀ ਲੈ ਕੇ ਆਉਣਾ। ਜੇ ਮੈਂ ਗੱਲ ਕਰਾਂ ਆਪਦੀ, ਆਪਦੇ ਵੱਲੋਂ ਤੁਹਾਨੂੰ ਇੰਨਾ ਕੁ ਵਿਸ਼ਵਾਸ ਦਵਾ ਕੇ ਜਾਂਦਾ, ਜਿਹੜੀ ਸਾਡੀ ਟੀਮ ਹੈ ਜਿਹਦਾ ਮੇਰੇ ਨਾਲ ਮਿਲਵਰਤਨ, ਉਹਨਾਂ ਨੂੰ ਮੇਰਾ ਸੁਭਾਅ ਵੀ ਪਤਾ, ਮੇਰਾ ਕੰਮ ਕਰਨ ਦਾ ਤਰੀਕਾ ਵੀ ਪਤਾ। ਤੁਹਾਨੂੰ ਜ਼ਿੰਦਗੀ 'ਚ ਕਦੇ ਇਹ ਲਾਂਭਾ ਨਹੀਂ ਆਊਗਾ ਵੀ ਹਰਿੰਦਰ ਨੂੰ ਵੋਟ ਪਾਈ ਸੀ, ਝਾੜੂ ਨੂੰ ਵੋਟ ਪਾਈ ਸੀ, ਹਰਿੰਦਰ ਸਾਡੇ ਨਾਲ ਉੱਠ ਕੇ ਨਹੀਂ ਤੁਰਿਆ, ਹਰਿੰਦਰ ਸਾਡੇ ਨਾਲ ਖੜਿਆ ਨਹੀਂ। ਚੌਵੀ ਘੰਟੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਪੁੱਤ, ਤੁਹਾਡਾ ਭਰਾ ਬਣ ਕੇ ਤੁਹਾਡੀ ਸੇਵਾ ਕਰੂਗਾ, ਨਾ ਕਿ ਕੋਈ ਲੀਡਰ ਬਣ ਕੇ। ਸੋ ਸਾਰਿਆਂ ਅੱਗੇ ਦੁਬਾਰਾ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਤੀਹ ਪੈਂਤੀ ਸਾਲਾਂ ਬਾਅਦ ਸਰਕਾਰ ਦੇ ਨਾਲ ਚੱਲੇ ਹਾਂ, ਤਾਂ ਰਹਿੰਦਾ ਢਾਈ।